ਇੱਕ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਅੰਮ੍ਰਿਤ ਛਕਾਇਆ ਨਾ, ਤੇ ਮਹਾਰਾਜ ਕਹਿੰਦੇ ਕਿ ਚਾਲੀ ਲੱਖ ਦੇ ਬਰਾਬਰ ਆ, ਇੱਕ ਸਿੰਘ ਸਵਾ ਲੱਖ ਦੇ ਬਰਾਬਰ ਆ। ਤੇ ਉੱਤੇ ਚਾਲੀ ਸਿੰਘ ਆ ਜੀ ਉਹਦੇ ਕਰਕੇ ਕਹਿੰਦੇ ਜਦੋਂ ਜੈਕਾਰੇ ਛੱਡੇ ਨਾ ਉਹਨਾਂ ਨੇ ਕਿ ਦਸ ਲੱਖ ਫੌਜਾਂ ਨੇ ਕਿ ਘੇਰਾ ਪਾ ਲਿਆ, ਉਹਨਾਂ ਨੂੰ ਚਾਅ ਚੜ੍ਹ ਗਿਆ। ਕਹਿੰਦੇ ਚਾਅ ਇੰਨਾ ਕੁ ਚੜ੍ਹਿਆ ਕਿ ਯੋਧਿਆਂ ਨੂੰ ਆ ਮੱਥੇ ਤੇ ਤੜਕ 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 ਕਰਕੇ ਕਹਿੰਦੇ ਉਹ ਦੇਖਦੇ ਨੇ, ਕਹਿੰਦੇ ਆਹ ਵਾਹ ਉਹ ਯੋਧੇ ਉਹ ਅੱਜ ਸ਼ਹੀਦ ਹੋਣਾ ਜੇ। ਇਹ ਹੱਸਣ ਵਾਲੀ ਗੱਲ ਨਹੀਂ ਗੀ, ਇਹ ਕਲਗੀ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਆ। ਜਿਨ੍ਹਾਂ ਨੇ ਦੇਖਿਆ ਨਾ, ਜਿਨ੍ਹਾਂ ਨੂੰ ਢਾਲਾਂ ਖੜਕਦੀਆਂ ਦੇਖਦੀਆਂ, ਜਿਹਨੂੰ ਰਾਤ ਨੂੰ ਸੁੱਤਿਆਂ ਨੂੰ ਉਹ ਚਮਕੌਰ ਸਾਹਿਬ ਦੇ ਸ਼ਹੀਦ ਦਿਖਦੇ ਨੇ, ਇਹ ਉਹੀ ਸੁਣਾਉਣਗੇ ਤੁਹਾਨੂੰ ਇਤਿਹਾਸ। ਐ ਕਰਕੇ ਯੋਧਾ ਬਲੀ ਭਲਵਾਨ ਕਹਿੰਦੇ ਪਹਿਲਾ ਜਥਾ ਲੈ ਕੇ ਕਲਗੀਧਰ ਪਾਤਸ਼ਾਹ ਐ ਯੋਧੇ ਆ ਪਰ ਚੜ੍ਹ ਕੇ ਦੇਖ ਰਹੇ ਨੇ। ਕਹਿੰਦੇ ਖਵਾਜਾ ਮਰਦੂਦ, ਹੁਣ ਸੁਣਿਓ ਖਵਾਜਾ ਮਰਦੂਦ, ਮਹਾਰਾਜ ਜ਼ਫਰਨਾਮੇ ਵਿੱਚ ਲਿਖਿਆ ਖਵਾਜਾ ਮਰਦੂਦ ਨਹੀਂ, ਇਹ ਗਰਦੂਦ ਏ, ਇਹ ਜੰਗ ਚੋਂ ਨੱਸ ਗਿਆ। ਕਹਿੰਦਾ ਉਹ ਕੰਧ ਦੇ ਪਿੱਛੇ ਲੁਕਿਆ। ਕਹਿੰਦੇ ਜਦੋਂ ਯੋਧੇ ਲੜਦੇ ਨੇ ਨਾ ਫਿਰ ਕਹਿੰਦੇ ਜਦੋਂ ਐ ਕਰਕੇ ਚੋਟੀ ਦੇ ਯੋਧੇ ਹੁਣ ਚੋਟੀ ਦੇ, ਇਹ ਨਹੀਂ ਕਿ ਲੰਗੜ ਬੁੱਗੜ ਗਾਣਿਆਂ ਤੇ ਲਾ ਕੇ ਤੇ ਮੈਂ ਯੋਧਾ ਵਾਂ, ਇਹ ਉਹ ਨਹੀਂ। ਉਹ ਯੋਧੇ ਨਾ ਆਹ ਦੇਖਦੇ ਨੇ ਯੋਧੇ ਅੱਖਾਂ ਨਾਲ ਨਾ, ਉਹਨਾਂ ਦੀਆਂ ਅੱਖਾਂ ਨੂੰ ਐਨਕਾਂ ਨਹੀਂ ਲੱਗੀਆਂ ਸੀਗੀਆਂ, ਐਡੀਆਂ ਬਾਜ ਵਰਗੀਆਂ ਅੱਖਾਂ। ਕਹਿੰਦੇ ਦਸ ਲੱਖ ਦੇ ਐਂਡ ਦਾ ਜਰਨੈਲ ਵੀ ਦੇਖ ਲਿਆ। ਇੱਕ ਮੈਂ ਹੁਣ ਇਤਿਹਾਸ ਸੁਣਾਵਾਂਗਾ ਹੋਰ। ਕਹਿੰਦੇ ਜਿਸ ਸਮੇਂ ਭਾਈ ਬਚਿੱਤਰ ਸਿੰਘ ਨੂੰ ਚਾਅ ਚੜ੍ਹਿਆ ਨਾ ਗਲ ਵਿੱਚ ਪੱਲੂ ਪਾ ਕੇ ਕਿ ਮਹਾਰਾਜ ਆਪ ਜੀ ਜੋ ਮਰਜ਼ੀ ਕਰਾ ਸਕਦੇ ਹੋ, ਦੁਨੀ ਚੰਦ ਨੂੰ ਪੈ ਗਿਆ ਭਾਜੜਾਂ। ਦੁਨੀ ਚੰਦ ਸੋਚੇ ਕਿ ਮੈਂ ਹੁਣ ਲੋਹਗੜ੍ਹ ਦੇ ਕਿਲੇ ਦੇ ਵਿੱਚ ਮੇਰਾ ਸਰੀਰ ਵੱਡਾ, ਹਾਥੀ ਉਸ ਤੋਂ ਵੱਡਾ ਟੱਲਾ। ਕਹਿੰਦੇ ਟੱਲ, ਕਹਿੰਦੇ ਟੱਲ ਪੱਥਰ ਹੋਵੇ ਬੜਾ ਵੱਡਾ। ਕਹਿੰਦੇ ਹਾਥੀ ਦੇਖ ਨੂੰ ਤੇ ਉਹ ਦੋ ਸੋਚੇ ਦੁਨੀ ਚੰਦ ਕਿ ਮੈਂ ਹੁਣ ਭੱਜ ਹੀ ਜਾਵਾਂ ਤੇ ਵਧੀਆ ਗੱਲ ਆ। ਦੁਨੀ ਚੰਦ ਭੱਜਿਆ, ਆ ਕਲਗੀਧਰ ਪਾਤਸ਼ਾਹ ਨੂੰ ਪਤਾ ਲੱਗਾ ਕਿ ਦੁਨੀ ਚੰਦ ਨਿਕਲ ਗਿਆ ਜੇ। ਆ ਕਲਗੀਧਰ ਪਾਤਸ਼ਾਹ ਬੇਪਰਵਾਹ, ਮਹਾਰਾਜ ਕਿਸੇ ਦੀ ਪਰਵਾਹ ਨਹੀਂ ਕਰਦਾ ਜੀ, ਰਹਿਣਾ ਰਵੋ ਨਹੀਂ ਤਾਂ ਜਾਵੋ, ਦਰਵਾਜ਼ੇ ਖੁੱਲੇ ਨੇ। ਜਿਹੜਾ ਮੇਰੇ ਨਾਲ ਲੜਨਗੇ, ਜਿਹੜਾ ਮੇਰੇ ਨਾਲ ਖੜੇਗਾ ਤੇ ਮੈਂ ਉਹਨਾਂ ਦੇ ਨਾਲ ਸੱਚਖੰਡ ਵਿੱਚ ਜਾਵਾਂਗਾ। ਕਿੱਦਾਂ ਕਹਿੰਦੇ ਨਾ ਪਾਕਿਸਤਾਨ ਦੇ, ਸੁਣਿਓ ਇਹ ਗੱਲਾਂ ਸੁਣਨ ਵਾਲੀਆਂ ਜੇ। ਉਹ ਕਈ ਕਹਿੰਦੇ ਆ ਗੱਲ ਨਾ ਬੋਲ, ਗਰਮ ਗੱਲਾਂ ਨਾ ਬੋਲ। ਕਹਿੰਦੇ ਪਾਕਿਸਤਾਨ ਕੋਈ ਬੰਦਾ ਸ਼ਹੀਦ ਹੋਵੇ ਨਾ ਮਰੇ ਤੇ ਉਹਨੂੰ ਕਹਿੰਦੇ ਜੰਨਤ ਮਿਲਦੀ ਏ। ਨਾ ਨਾ ਨਾ, ਇੱਧਰ ਕਲਗੀਧਰ ਪਾਤਸ਼ਾਹ ਦੇ ਯੋਧਿਆਂ ਦੀਆਂ ਇਹ ਸੱਚਖੰਡ ਦੇ ਦਰਵਾਜ਼ੇ ਕਰਕੇ ਖੁੱਲੇ ਹੋਏ ਨੇ। ਕਹਿੰਦੇ ਉੱਤੇ ਪੌੜੀਆਂ ਦਿਖ ਰਹੀਆਂ ਨੇ। ਕਹਿੰਦੇ ਯੋਧੇ ਤਿਆਰ ਬਰ ਤਿਆਰ ਹੋ ਕੇ ਕਹਿੰਦੇ ਜੰਗ ਵਿੱਚ ਜੂਝਣ ਨੂੰ ਤਿਆਰ ਹੋਏ ਪਏ ਨੇ।